ਇਹ ਕਿੱਡਾ ਵੱਡਾ ਨੈਟਵਰਕ ਬਣ ਗਿਆ ਹੋਇਆ ਨਸ਼ਿਆਂ ਦੇ ਵਪਾਰੀਆਂ ਦਾ, ਨਸ਼ਿਆਂ ਦੇ ਸਪਲਾਈ ਕਰਨ ਵਾਲਿਆਂ ਦਾ, ਨਸ਼ਿਆਂ ਨੂੰ ਜਮ੍ਹਾਂ ਕਰਕੇ ਰੱਖਣ ਵਾਲਿਆਂ ਦਾ, ਜਿਹਦੇ ਵਿੱਚ ਦੋਸ਼ ਲੱਗਦੇ ਪਏ ਆ ਪੁਲਿਸ ਦੇ ਉੱਤੇ ਵੀ, ਪੁਲਿਸ ਦੇ ਬੰਦੇ ਫੜੇ ਵੀ ਗਏ ਆ, ਕੋਡ ਬਣ ਗਏ ਹੋਏ ਆ। ਹੈਰਾਨੀ ਦੀ ਗੱਲ ਇਹ ਆ ਧਰਮਿੰਦਰ ਜੀ ਕਿ ਲੋਕਾਂ ਨੇ ਭਾਸ਼ਾ ਦੱਸਣ ਵਾਸਤੇ ਕਿ ਫਲਾਣੇ ਥਾਂ ਤੇ ਨਸ਼ਾ ਆਇਆ ਤੇ ਉੱਥੇ ਕਹਿਣਗੇ ਫਲਾਣੇ ਸਕੂਲ ਦੇ ਵਿੱਚ ਜਹਾਜ਼ ਉਤਰਿਆ, ਇਸ ਤਰ੍ਹਾਂ ਦੇ ਕੋਡ ਬਣਾ ਲਏ ਹੋਏ ਆ। ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਝਾੜ ਪਾਈ ਸੀ ਕਿ ਤੁਹਾਡੇ ਜਿਹੜੇ ਅਫਸਰ ਨੇ, ਤੁਹਾਡੀਆਂ ਏਜੰਸੀਆਂ ਨੇ ਜਿਹੜੀਆਂ, ਉਹ ਪੈਰਵਾਈ ਨਹੀਂ ਕਰਦੀਆਂ ਤੇ ਇਸ ਕਰਕੇ ਜਿਹੜੇ ਆ ਉਹ ਲੋਕ ਛੁੱਟ ਜਾਂਦੇ ਆ ਨਸ਼ਿਆਂ ਵਾਲੇ। ਗੁਜਰਾਤ ਦੇ ਬਾਰੇ ਕਦੇ ਕੋਈ ਗੱਲ ਹੀ ਨਹੀਂ ਹੁੰਦੀ। ਗੁਜਰਾਤ ਦੇ ਵਾਲੇ ਪਾਸਿਓਂ ਇੰਨੇ ਵੱਡੇ ਪੱਧਰ ਤੇ, ਤੁਹਾਨੂੰ ਯਾਦ ਹੋਣਾ ਇੱਕ ਵਾਰੀ ਤਿੰਨ ਹਜ਼ਾਰ ਕੁਇੰਟਲ ਜਿਹੜੀ ਆ ਉੱਥੇ ਨਸ਼ੇ ਫੜੇ ਗਏ ਆ, ਨਸ਼ੇ ਫੜੇ ਜਾ ਰਹੇ ਆ, ਫੋਨ ਫੜੇ ਜਾ ਰਹੇ ਆ, ਰੋਜ਼ ਓਵਰਡੋਜ਼ ਦੇ ਨਾਲ ਮੌਤਾਂ ਹੋ ਰਹੀਆਂ ਨੇ। ਔਰ ਇਹਨਾਂ ਦੇ ਵਿੱਚ ਨਾਮ ਜਿਹੜੇ ਆ ਉਹ ਵੱਡੇ ਵੱਡੇ ਅਫਸਰਾਂ ਦੇ ਵੀ ਆ ਰਹੇ ਆ, ਉਹਨਾਂ ਦੇ ਵਿੱਚ ਲੀਡਰਾਂ ਦੇ ਵੀ ਆ ਰਹੇ ਆ।
ਘਰਾਂ ਦੇ ਉੱਤੇ ਪੀਲੇ ਪੰਜੇ ਚੱਲ ਰਹੇ ਨੇ ਨਸ਼ਾ ਤਸਕਰਾਂ ਦੇ, ਕਾਫੀ ਕਾਰਵਾਈਆਂ ਹੋ ਰਹੀਆਂ ਨੇ। ਤਾਂ DGP Punjab ਗੌਰਵ ਯਾਦਵ ਹੋਰਾਂ ਨੇ ਇੱਕ ਅਲਟੀਮੇਟਮ ਕਹਿ ਲਓ, ਡੈਡਲਾਈਨ ਕਹਿ ਲਓ, ਉਹ ਪੁਲਿਸ ਅਧਿਕਾਰੀਆਂ ਨੂੰ ਦਿੱਤੀ ਹੈ ਵੀ ਇਕੱਤੀ ਮਈ ਤੱਕ ਨਸ਼ਾ ਖਤਮ ਹੋਣਾ ਚਾਹੀਦਾ ਹੈ, ਇਸ ਮੁਹਿੰਮ ਦਾ ਅਸਰ ਪੂਰੀ ਤਰ੍ਹਾਂ ਹੋ ਜਾਣਾ ਚਾਹੀਦਾ ਹੈ, ਨਹੀਂ ਤਾਂ ਫਿਰ ਅਧਿਕਾਰੀਆਂ ਦੇ ਉੱਤੇ ਗਾਜ਼ ਡਿੱਗਣੀ ਤੈਅ ਹੈ ਜੀ।
ਦੇਖੋ, ਸਰਕਾਰ ਨੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਉਹਦੀ ਅਸੀਂ ਪੂਰੀ ਹਮਾਇਤ ਕਰਦੇ ਹਾਂ ਔਰ ਸਾਰੇ ਪੰਜਾਬ ਵਾਲੇ ਇਸ ਦੀ ਹਮਾਇਤ ਕਰਨਗੇ, ਕਰਦੇ ਹੋਣਗੇ। ਹੋ ਸਕਦਾ ਕੁਝ ਵਿਰੋਧੀ ਪਾਰਟੀਆਂ ਨਾ ਕਰਦੀਆਂ ਹੋਣ, ਕਿਉਂਕਿ ਅਸੀਂ ਸਾਰੇ ਚਾਹੁੰਦੇ ਹਾਂ ਕਿ ਪੰਜਾਬ ਨਸ਼ਾ ਮੁਕਤ ਹੋਣਾ ਚਾਹੀਦਾ। ਪਰ ਹੁਣ ਸਵਾਲ ਇਹ ਉੱਠਦਾ ਕਿ ਕੀ ਇਹ ਜਿਹੜੀ ਸਮੱਸਿਆ ਪਿਛਲੇ ਚਾਲੀ ਸਾਲਾਂ ਦੀ ਪਨਪਦੀ ਪਨਪਦੀ ਇੰਨੀ ਵੱਡੀ ਬਣ ਗਈ ਹੈ, ਇਹ ਕਿੱਡਾ ਵੱਡਾ ਨੈਟਵਰਕ ਬਣ ਗਿਆ ਹੋਇਆ ਨਸ਼ਿਆਂ ਦੇ ਵਪਾਰੀਆਂ ਦਾ, ਨਸ਼ਿਆਂ ਦੇ ਸਪਲਾਈ ਕਰਨ ਵਾਲਿਆਂ ਦਾ, ਨਸ਼ਿਆਂ ਨੂੰ ਜਮ੍ਹਾਂ ਕਰਕੇ ਰੱਖਣ ਵਾਲਿਆਂ ਦਾ, ਜਿਹਦੇ ਵਿੱਚ ਦੋਸ਼ ਲੱਗਦੇ ਪਏ ਆ ਪੁਲਿਸ ਦੇ ਉੱਤੇ ਵੀ, ਪੁਲਿਸ ਦੇ ਬੰਦੇ ਫੜੇ ਵੀ ਗਏ ਆ, ਪੁਲਿਸ ਤੇ ਦੋਸ਼ ਲੱਗਦੇ ਆ, ਪੋਲੀਟੀਸ਼ੀਅਨ ਦੇ ਉੱਤੇ ਦੋਸ਼ ਲੱਗਦੇ ਆ, ਬਿਊਰੋਕਰੇਟਸ ਦੇ ਉੱਤੇ ਦੋਸ਼ ਲੱਗਦੇ ਆ, ਔਰ ਜਿਹੜੀਆਂ ਲੋਕਲ ਸੰਸਥਾਵਾਂ ਨੇ ਕਈ ਉਹ ਵੀ ਉਹ ਵੀ ਉਹਦੇ ਵਿੱਚ ਇਨਵੋਲਵ ਨੇ। ਔਰ ਜਿੰਨੇ ਸਾਡੇ ਨਸ਼ਾ ਛਡਾਊ ਕੇਂਦਰ ਨੇ ਜਿਹੜੇ ਗੈਰ ਸਰਕਾਰੀ ਆ, ਸਰਕਾਰ ਦੇ ਕੋਈ ਲਾਇਸੈਂਸ ਵੀ ਨਹੀਂ ਹੈਗੇ, ਉਹਨਾਂ ਦੇ ਵਿੱਚੋਂ ਵੀ ਜਿਹੜੇ ਆ ਉਹ ਨਸ਼ੇ ਸਪਲਾਈ ਹੁੰਦੇ ਆ। ਪਿੰਡਾਂ ਦੇ ਵਿੱਚ ਦੁਕਾਨਾਂ ਦੇ ਉੱਤੇ, ਆਮ ਦੁਕਾਨਾਂ ਦੇ ਉੱਤੇ ਵੀ ਜਿਹੜੇ ਆ ਉਹ ਮਾਰਕਡ ਨੇ ਕਿ ਕਿੱਥੇ ਕਿਹੜੀ ਚੀਜ਼ ਮਿਲਦੀ ਆ, ਮਤਲਬ ਕੋਡ ਬਣ ਗਏ ਹੋਏ ਆ। ਹੈਰਾਨੀ ਦੀ ਗੱਲ ਇਹ ਆ ਧਰਮਿੰਦਰ ਜੀ ਕਿ ਲੋਕਾਂ ਨੇ ਭਾਸ਼ਾ ਦੱਸਣ ਵਾਸਤੇ ਕਿ ਫਲਾਣੇ ਥਾਂ ਤੇ ਨਸ਼ਾ ਆਇਆ ਤੇ ਉੱਥੇ ਕਹਿਣਗੇ ਫਲਾਣੇ ਸਕੂਲ ਦੇ ਵਿੱਚ ਜਹਾਜ਼ ਉਤਰਿਆ, ਇਸ ਤਰ੍ਹਾਂ ਦੇ ਕੋਡ ਬਣਾ ਲਏ ਹੋਏ ਆ ਕਿ ਉੱਥੇ ਨਸ਼ਾ ਦੇਣ ਵਾਲਾ ਜਿਹੜਾ ਉਹ ਆਇਆ ਹੋਇਆ। ਸੋ ਇਹ ਬੜਾ ਵੱਡਾ ਨੈਟਵਰਕ ਹੈ। ਇਹਨੂੰ ਡੈਡਲਾਈਨ ਬਣਾ ਕੇ ਕਿ ਇਕੱਤੀ ਮਈ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜਾਊਗਾ, ਅਸੀਂ ਘੱਟੋ ਘੱਟ ਇਹਦੇ ਨਾਲ ਸਹਿਮਤ ਨਹੀਂ ਹੋ ਸਕਦੇ, ਕਿਉਂਕਿ ਇਹ ਸਮੱਸਿਆ ਜਿਹੜੀ ਆ ਇਹ ਬਹੁਤ ਵੱਡੀ ਹੈ ਔਰ ਤੁਸੀਂ ਬਿਨਾਂ ਵਜ੍ਹਾ ਫਿਰ ਆਪਣੇ ਪੁਲਿਸ ਅਫਸਰਾਂ ਨੂੰ ਟੰਗੀ ਜਾਓਗੇ ਇਹ ਦਿਖਾਉਣ ਲਈ ਕਿ ਆਹ ਦੇਖੋ ਜੀ, ਅਸੀਂ ਤਾਂ ਕੰਮ ਸ਼ੁਰੂ ਕਰਤਾ।
ਹੂੰ
ਇਹ ਵੀ ਜ਼ਿਆਦਤੀ ਹੋਣੀ ਆ। ਜਿਵੇਂ ਜ਼ਿਆਦਤੀ ਇਹ ਹੋ ਰਹੀ ਆ ਕਿ ਜਿਨ੍ਹਾਂ ਲੋਕਾਂ ਨੂੰ ਫੜਿਆ ਜਾ ਰਿਹਾ, ਨਸ਼ੇ ਤਸਕਰਾਂ ਨੂੰ ਜਾਂ ਨਸ਼ਾ ਵੰਡਣ ਵਾਲਿਆਂ ਨੂੰ, ਨਸ਼ਾ ਵੇਚਣ ਵਾਲਿਆਂ ਨੂੰ, ਉਹਨਾਂ ਦੇ ਤੁਸੀਂ ਗਰੀਬਾਂ ਦੇ ਘਰ ਢਾਈ ਜਾਂਦੇ ਹੋ।
ਹੂੰ
ਤੁਹਾਨੂੰ ਯਾਦ ਹੋਣਾ ਕਿ ਯੂਪੀ ਦੇ ਵਿੱਚ ਯੋਗੀ ਸਰਕਾਰ ਨੇ ਜਿਹੜੇ ਆ ਉਹ ਗੈਂਗਸਟਰਾਂ ਦੇ ਘਰ ਢਾਉਣੇ ਸ਼ੁਰੂ ਕਰ ਦਿੱਤੇ ਸੀ ਇਸ ਬਹਾਨੇ ਦੇ ਨਾਲ ਕਿ ਇਹ ਜਿਹੜੇ ਆ ਉਹ ਗਲਤ ਥਾਂ ਤੇ ਬਣੇ ਹੋਏ ਆ, ਔਰ ਤੁਸੀਂ ਵੀ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਜਾਂ ਲਾਲ ਲਕੀਰ ਵਾਲੇ ਦੇ ਅੰਦਰ ਉਹਨਾਂ ਦੇ ਘਰ ਢਾਉਂਦੇ ਪਏ ਹੋ।
ਹੂੰ
ਇਹ ਬਿਲਕੁਲ ਗਲਤ ਹੈ। ਨਸ਼ਾ ਤਸਕਰਾਂ ਨੂੰ ਫੜੋ, ਨਸ਼ੇ ਵੇਚਣ ਵਾਲੇ ਨੂੰ ਫਸੋ ਫੜੋ ਔਰ ਉਹਦੇ ਨਾਲ ਜਿੰਨੀ ਵੱਧ ਤੋਂ ਵੱਧ ਸਜ਼ਾ ਦਵਾ ਸਕਦੇ ਹੋ ਸਰਕਾਰੀ ਰੂਪ ਵਿੱਚ ਦਵਾਓ। ਲੋਕੀ ਕਹਿੰਦੇ ਆ ਕਿ ਜੀ ਉਹ ਤੇ ਜਾ ਕੇ ਹੁਣ ਇਹ ਕਹਿਣਗੇ ਕਿ ਜੀ ਇਹਨਾਂ ਦੇ ਨਾਲ ਇਹੀ ਸਲੂਕ ਹੋਣਾ ਚਾਹੀਦਾ ਕਿਉਂਕਿ ਅਦਾਲਤਾਂ 'ਚ ਜਾ ਕੇ ਤਾਂ ਛੁੱਟ ਜਾਂਦੇ ਆ।
ਹੂੰ
ਅਦਾਲਤਾਂ 'ਚ ਕਿਉਂ ਛੁੱਟ ਜਾਂਦੇ ਆ? ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਝਾੜ ਪਾਈ ਸੀ ਕਿ ਤੁਹਾਡੇ ਜਿਹੜੇ ਅਫਸਰ ਨੇ, ਤੁਹਾਡੀਆਂ ਏਜੰਸੀਆਂ ਨੇ ਜਿਹੜੀਆਂ, ਉਹ ਪੈਰਵਾਈ ਨਹੀਂ ਕਰਦੀਆਂ ਤੇ ਇਸ ਕਰਕੇ ਜਿਹੜੇ ਆ ਉਹ ਲੋਕ ਛੁੱਟ ਜਾਂਦੇ ਆ ਨਸ਼ਿਆਂ ਵਾਲੇ, ਉਹਨਾਂ ਦੀਆਂ ਜ਼ਮਾਨਤਾਂ ਹੋ ਜਾਂਦੀਆਂ ਨੇ।
ਹੂੰ
ਉਹਨਾਂ ਨੇ ਇਹ ਬਿਲਕੁਲ ਅੰਡਰਲਾਈਨ ਕੀਤਾ ਸੀ ਸੁਪਰੀਮ ਕੋਰਟ ਨੇ ਕਿ ਜਿਹੜੀ ਉਹ ਪੁਲਿਸ ਜ਼ਿੰਮੇਵਾਰ ਠਹਿਰਾਵੇ ਆਪਣੇ ਅਫਸਰਾਂ ਨੂੰ ਕਿ ਕਿਹੜੇ ਕੇਸ ਲਈ ਕੌਣ ਜ਼ਿੰਮੇਵਾਰ, ਉਹਦੇ ਵਿੱਚ ਜ਼ਮਾਨਤਾਂ ਕਿਉਂ ਹੋ ਜਾਂਦੀਆਂ।
ਹੂੰ
ਪੁਲਿਸ ਕੋਲੇ ਕੇਸ ਨਹੀਂ ਬਣਦਾ, ਜ਼ਮਾਨਤ ਹੋ ਜਾਂਦੀ ਹੈ ਔਰ ਉਹਨਾਂ ਦਾ ਹੱਕ ਹੈ ਜ਼ਮਾਨਤ ਲੈਣਾ।
ਜੀ।
ਸੋ ਗੱਲ ਇਹ ਹੈ ਕਿ ਤੁਸੀਂ ਚੇਨ ਤੋੜੋ। ਦੂਸਰੀ ਗੱਲ ਇੱਕ ਹੋਰ ਹੈ ਕਿ ਕੈਪਟਨ ਅਮਰਿੰਦਰ ਸਿੰਘ ਆਏ, ਉਹਨਾਂ ਨੇ ਕਿਹਾ ਕਿ ਜਿਹੜਾ ਉਹ ਮੈਂ ਨਸ਼ੇ ਦੀ ਜਿਹੜੀ ਆ ਉਹ ਲੱਤ ਤੋੜ ਲੱਕ ਤੋੜ ਦੇਣਾ।
ਹੂੰ
ਇਸੇ ਤਰ੍ਹਾਂ ਕੈਪਟਨ ਚੰਨੀ ਸਾਹਿਬ ਆਏ, ਉਸ ਤੋਂ ਬਾਅਦ ਉਹਨਾਂ ਨੇ ਵੀ ਕਿਹਾ, ਕੇਜਰੀਵਾਲ ਸਾਹਿਬ, ਭਗਵੰਤ ਮਾਨ ਹੋਣਾ ਨੇ ਵੀ ਗੱਲ ਕੀਤੀ। ਤੁਹਾਨੂੰ ਯਾਦ ਹੋਣਾ ਕਿ ਕਰੋਨਾ ਦੇ ਵੇਲੇ ਸੌ ਤੋਂ ਵੱਧ ਬੰਦਾ ਜਿਹੜਾ ਉਹ ਨਕਲੀ ਸ਼ਰਾਬ ਪੀ ਕੇ, ਸਪਿਰਟ ਵਾਲੀ ਸ਼ਰਾਬ ਪੀ ਕੇ ਮਰ ਗਿਆ।
ਹੂੰ
ਇੱਥੇ ਪਟਿਆਲੇ ਤੋਂ ਉਹ ਸ਼ੁਰੂ ਹੋਇਆ ਔਰ ਕਿੱਥੇ ਤਰਨਤਾਰਨ, ਗੁਰਦਾਸਪੁਰ ਤੱਕ ਜਿਹੜੀ ਉਹਦੀਆਂ ਤਾਰਾਂ ਜੁੜੀਆਂ ਰਹੀਆਂ। ਰੋਜ਼ ਤੁਹਾਡੀਆਂ ਜੇਲ੍ਹਾਂ ਦੇ ਵਿੱਚੋਂ ਨਸ਼ੇ ਫੜੇ ਜਾ ਰਹੇ ਆ, ਫੋਨ ਫੜੇ ਜਾ ਰਹੇ ਆ, ਰੋਜ਼ ਓਵਰਡੋਜ਼ ਦੇ ਨਾਲ ਮੌਤਾਂ ਹੋ ਰਹੀਆਂ ਨੇ ਔਰ ਇਹਨਾਂ ਦੇ ਵਿੱਚ ਨਾਮ ਜਿਹੜੇ ਆ ਉਹ ਵੱਡੇ ਵੱਡੇ ਅਫਸਰਾਂ ਦੇ ਵੀ ਆ ਰਹੇ ਆ, ਉਹਨਾਂ ਦੇ ਵਿੱਚ ਲੀਡਰਾਂ ਦੇ ਵੀ ਆ ਰਹੇ ਆ। ਔਰ ਸਾਡੇ ਲੀਡਰ ਜਿਹੜੇ ਆ ਉਹ ਵਿਧਾਨ ਸਭਾ ਦੇ ਵਿੱਚ ਪੁੱਛਦੇ ਆ, ਕਿਉਂਕਿ ਪਿੱਛੇ ਜੇ ਗੱਲ ਉੱਠੀ ਸੀਗੀ ਕਿ ਸਾਨੂੰ ਜਿਹੜਾ ਉਹ ਭੁੱਕੀ ਖਾਣ ਦੀ ਇਜਾਜ਼ਤ ਹੋਣੀ ਚਾਹੀਦੀ ਆ ਪੰਜਾਬ ਦੇ ਵਿੱਚ, ਤੇ ਉਹਦੇ ਵਿੱਚ ਧਰਮਵੀਰ ਗਾਂਧੀ ਸਾਡੇ ਮੈਂਬਰ ਪਾਰਲੀਮੈਂਟ ਆ, ਉਹਦੀ ਹਮਾਇਤ ਵੀ ਕਰਦੇ ਆ।
ਹੂੰ ਹੂੰ ਜੀ,
ਤੇ ਸਾਡੇ ਇੱਕ ਐਮਐਲਏ ਨੇ ਉਹ ਵਿਧਾਨ ਸਭਾ ਵਿੱਚ ਵੀ ਪੁੱਛ ਲਿਆ ਕਿ ਕੀ ਪੰਜਾਬ ਦੇ ਵਿੱਚ ਭੁੱਕੀ ਬੀਜਣ ਦੀ ਇਜਾਜ਼ਤ, ਡੋਡੇ ਬੀਜਣ ਦੀ ਇਜਾਜ਼ਤ ਬਾਰੇ ਕੋਈ ਸੋਚਿਆ ਜਾ ਰਿਹਾ। ਸੋ ਇਹਨਾਂ ਸਥਿਤੀਆਂ ਦੇ ਵਿੱਚ ਤੁਸੀਂ ਕਿਵੇਂ ਜ਼ਿਕਰ ਇਹ ਸੋਚ ਸਕਦੇ ਹੋ?
ਜੀ
ਦੂਸਰੇ ਪਾਸੇ ਸਮਗਲਰਾਂ ਦਾ ਇੰਨਾ ਵੱਡਾ ਨੈਟਵਰਕ ਹੈ, ਕਿਉਂਕਿ ਸਾਰੀ ਜਿਹੜੀ ਅਫੀਮ ਹੈ ਜਾਂ ਜਿੰਨੇ ਵੀ ਨਸ਼ੇ ਆ ਉਹ ਸਾਰੇ ਅਫਗਾਨਿਸਤਾਨ ਤੋਂ ਹੋ ਕੇ ਵਾਇਆ ਪਾਕਿਸਤਾਨ ਸਾਡੇ ਕੋਲੇ ਆ ਰਹੇ ਆ ਔਰ ਇੰਡੀਆ ਦੇ ਵਿੱਚ ਪੰਜਾਬ ਜਿਹੜਾ ਇੱਕ ਟ੍ਰਾਂਜ਼ਿਟ ਕੈਂਪ ਬਣ ਗਿਆ ਹੋਇਆ, ਇਥੋਂ ਨਸ਼ੇ ਫਿਰ ਜਿਹੜੇ ਆ ਉਹ ਦੂਸਰੇ ਪਾਸੇ ਵੀ ਜਾ ਰਹੇ ਆ।
ਹੂੰ ਹੂੰ
ਗੁਜਰਾਤ ਦੇ ਬਾਰੇ ਕਦੇ ਕੋਈ ਗੱਲ ਹੀ ਨਹੀਂ ਹੁੰਦੀ। ਗੁਜਰਾਤ ਦੇ ਵਾਲੇ ਪਾਸਿਓਂ ਇੰਨੇ ਵੱਡੇ ਪੱਧਰ ਤੇ, ਤੁਹਾਨੂੰ ਯਾਦ ਹੋਣਾ ਇੱਕ ਵਾਰੀ ਤਿੰਨ ਹਜ਼ਾਰ ਕੁਆਂਟਲ ਜਿਹੜੀ ਆ ਉੱਥੇ ਨਸ਼ੇ ਫੜੇ ਗਏ ਆ।
ਹੂੰ
ਸੋ ਇਹ ਇੱਕ ਬੜਾ ਵੱਡਾ ਨੈਟਵਰਕ ਹੈ। ਇਸ ਨੈਟਵਰਕ ਨੂੰ ਤੋੜਨ ਦੀ ਗੱਲ ਨਹੀਂ, ਇਸ ਨੂੰ ਖਤਮ ਕਰਨ ਦੀ ਗੱਲ ਹੈ। ਔਰ ਇਹੋ ਜਿਹੀਆਂ ਇਹ ਕੋਈ ਨਦੀ ਦਾ ਪੁਲ ਥੋੜਾ ਬਣਦਾ ਪਿਆ ਧਰਮਿੰਦਰ ਜੀ, ਇਹ ਕੋਈ ਕੋਈ ਬਿਲਡਿੰਗ ਥੋੜਾ ਬਣਦੀ ਪਈ ਹੈ ਕਿ ਤੁਸੀਂ ਇਕੱਤੀ ਮਾਰਚ ਤੱਕ ਸਭ ਕੁਝ ਖਤਮ ਕਰ ਦਿਓ। ਔਰ ਜਿਹੜੇ ਆ ਹੁਣ ਨਸ਼ਿਆਂ ਵਿਰੁੱਧ ਪਤਾ ਲੱਗਿਆ ਕਿ ਸਰਕਾਰ ਨੇ ਫੈਸਲਾ ਕੀਤਾ ਹੈ ਪੰਦਰਾਂ ਕਰੋੜ ਰੁਪਈਆ ਖਰਚ ਕਰਦੇ ਇਸ ਲਈ ਕਿ ਹਰ ਪਿੰਡ ਦੇ ਵਿੱਚ ਇੱਕ ਹਜ਼ਾਰ ਪੋਸਟਰ ਲੱਗੂਗਾ, ਚਾਰ ਉੱਥੇ ਫਲੈਕਸਾਂ ਲੱਗਣਗੀਆਂ, ਉੱਥੇ ਬੋਰਡ ਲੱਗਣਗੇ। ਔਰ ਖਰਚਾ ਕਿੱਥੋਂ ਹੋਣਾ ਹੈ? ਖਰਚਾ ਪੰਚਾਇਤ ਦੇਗੀ ਔਰ ਸਾਡੀਆਂ ਤਿੰਨ ਹਜ਼ਾਰ ਤੋਂ ਵੱਧ ਪੰਚਾਇਤਾਂ ਇਹੋ ਜਿਹੀਆਂ ਨੇ ਜਿਨ੍ਹਾਂ ਕੋਲੇ ਕੋਈ ਫੰਡ ਹੀ ਨਹੀਂ ਹੈਗਾ ਪੈਸਾ ਖਰਚ ਕਰਨ ਨੂੰ, ਉਹ ਕਿੱਥੋਂ ਦੇਣਗੇ?
ਜੀ। ਜੀ
ਇਹੀ ਹਾਲ ਪਹਿਲਾਂ ਹੁਣ ਸਿੱਖਿਆ ਕ੍ਰਾਂਤੀ ਦਾ ਹੋ ਕੇ ਹਟਿਆ, ਜਿੱਥੇ ਟੀਚਰ ਜਿਹੜੇ ਆ ਉਹ ਵਿਚਾਰੇ ਹੁਣ ਤੱਕ ਰੋਂਦੇ ਪਏ ਆ ਕਿ ਅਸੀਂ ਇੰਨਾ ਪੈਸਾ ਖਰਚ ਜੇਬਾਂ ਚੋਂ ਕਰਦੇ ਪਏ ਆ, ਪੱਥਰ ਜਿਹੜੇ ਲਾਏ ਗਏ ਆ ਉਹ ਆਪਣੀਆਂ ਜੇਬਾਂ ਚੋਂ ਲਾਉਂਦੇ ਪਏ ਆ ਸੋ ਇਹ ਕੋਈ ਪਲੈਨਿੰਗ ਨਹੀਂ।
ਜੀ।
ਸਾਨੂੰ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਲੋਕ ਸੋਸ਼ੀਓਲੋਜਿਸਟ ਨੇ, ਜਿਹੜੇ ਡਾਕਟਰਸ ਨੇ, ਜਿਹੜੇ ਚੰਗੇ ਐਨਜੀਓਜ਼ ਕੰਮ ਕਰਦੇ ਪਏ ਆ ਇਸ ਪਾਸੇ, ਜਾਂ ਦੂਸਰੇ ਦੇਸ਼ਾਂ ਦੇ ਵਿੱਚੋਂ ਜਾਂ ਦੂਸਰੇ ਸੂਬਿਆਂ ਦੇ ਵਿੱਚ ਜਿੱਥੇ ਨਸ਼ਿਆਂ ਦੇ ਖਿਲਾਫ ਕੋਈ ਕਾਰਵਾਈ ਹੋਈ ਆ, ਇੱਕ ਉਹਦੇ ਨਾਲ ਲੈ ਕੇ ਪਲਾਨ ਬਣਾਉਣੀ ਚਾਹੀਦੀ ਹੈ, ਲੌਂਗ ਟਰਮ ਪਲਾਨ ਇਹ ਨਹੀਂ ਕਿ ਘਰ ਤੋੜਤੇ ਇਹ ਦੋ ਚਾਰ ਦਿਨ ਚੱਲਣਗੇ, ਕਿੰਨਾ ਕੁ ਚਿਰ ਤੁਸੀਂ ਲੋਕਾਂ ਦੇ ਘਰ ਤੋੜੋਗੇ?
ਜੀ।
ਲੌਂਗ ਟਰਮ ਪਲੈਨਿੰਗ ਹੋਣੀ ਚਾਹੀਦੀ ਆ ਉਹਦੇ ਲਈ ਐਕਸਪਰਟ ਹੋਣੇ ਚਾਹੀਦੇ ਆ ਤੁਹਾਡੇ ਕੋਲੇ, ਉਹਨਾਂ ਦੇ ਨਾਲ ਜਿਹੜੀ ਆ ਉਹ ਤੁਸੀਂ ਬੈਠ ਕੇ ਗੱਲਬਾਤ ਕਰੋ।
ਜੀ।
ਇਹ ਨਹੀਂ, ਮਾਨ ਸਾਹਿਬ ਦਾ ਇਹ ਬਿਆਨ ਬੜਾ ਹਾਸੋਹੀਣਾ ਧਰਮਿੰਦਰ ਜੀ ਲੱਗਦਾ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਜਿਹੜਾ ਉਹ ਸਾਢੇ ਤਿੰਨ ਸਾਲਾਂ ਬਾਅਦ ਕਿਉਂ ਸ਼ੁਰੂ ਕੀਤਾ, ਤੁਸੀਂ ਬਾਈ ਚ ਕਿਉਂ ਨਹੀਂ ਸ਼ੁਰੂ ਕੀਤਾ? ਕਹਿੰਦੇ ਸਾਢੇ ਤਿੰਨ ਸਾਲ ਅਸੀਂ ਸੋਚਦੇ ਰਹੇ, ਪਲੈਨਿੰਗ ਬੜੀ ਤਗੜੀ ਕੀਤੀ ਹੈ। ਇਹ ਪਲੈਨਿੰਗ ਕੀਤੀ ਹੈ ਤੁਸੀਂ
ਜੀ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।